ਰਿਲੀਜ਼ ਕੀਤਾ ਗਿਆ। 18ਵਾਂ ਕੁਸ਼ਤੀ ਦੰਗਲ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਇਹ ਤੁਸੀਂ ਦੇਖ ਰਹੇ ਹੋ, ਇਹ ਲਾਈਵ।
ਦੋਸਤੋ, Daily update ਦੋਸਤੋ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਹਰ ਸਾਲ ਦੀ ਤਰ੍ਹਾਂ ਹਰ ਪਿੰਡ ਦੇ ਵਿੱਚ ਵੱਖ-ਵੱਖ ਢੰਗ ਨਾਲ ਕੋਈ ਨਾ ਕੋਈ ਉਪਰਾਲੇ ਕੀਤੇ ਜਾਂਦੇ ਨੇ। ਇਸ ਵਾਰ ਬਡਾਲੀ ਪਿੰਡ ਦੇ ਵਿੱਚ ਇੱਕ ਵੱਖਰੇ ਢੰਗ ਨਾਲ ਉਪਰਾਲਾ ਕੀਤਾ ਜਾ ਰਿਹਾ। ਬਟ ਇਹ ਜਿਹੜਾ ਪਿੰਡ ਹੈ, ਹਰ ਸਾਲ ਕੋਈ ਨਾ ਕੋਈ ਉਪਰਾਲਾ ਕਰਦਾ ਆਂਦਾ ਹੈ, ਖੇਡਾਂ ਕਰਵਾਉਂਦਾ ਆਂਦਾ ਰਿਹਾ। 18 ਸਾਲ ਬਾਅਦ, 18 ਸਾਲ ਲਗਾਤਾਰ ਹੋ ਗਏ ਨੇ ਪਿੰਡ ਬਡਾਲੀ ਦੇ ਵਿੱਚ ਜੋ ਕਿ ਪੇਂਡੂ ਖੇਡਾਂ ਨੇ ਕਰਵਾਈਆਂ ਜਾ ਰਹੀਆਂ ਨੇ। ਇਹਨਾਂ ਦੇ ਵਿੱਚ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਹੈ, ਤਾਂ ਇਹਨਾਂ ਦੇ ਪ੍ਰਧਾਨ ਨਾਲ ਗੱਲਬਾਤ ਕਰਾਉਂਦੇ ਨੇ, ਜੋ ਕਿ ਸਾਡੀਆਂ ਖੇਡਾਂ ਅਲੋਪ ਹੋ ਚੁੱਕੀਆਂ ਸਨ, ਪੇਂਡੂ ਖੇਡਾਂ ਖਾਸ ਤੌਰ ਤੇ, ਤਾਂ ਇਹਨਾਂ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਕਰਵਾਈਆਂ ਜਾ ਰਹੀਆਂ ਨੇ। ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ ਤਾਂ ਕੀ ਕਹਿੰਦੇ ਨੇ। ਪ੍ਰਧਾਨ ਜੀ, ਕੀ ਕਹੋਗੇ ਜੀ ਖੇਡਾਂ ਦੇ ਬਾਰੇ?
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ, ਖੇਡਾਂ ਦਾ ਕਹਿਣ ਦਾ ਮਤਲਬ ਆ ਵੀ ਜੇ ਪੰਜਾਬ 'ਚ ਆਪਾਂ ਵੱਧ ਤੋਂ ਵੱਧ ਖੇਡਾਂ ਕਰਾਵਾਂਗੇ ਤਾਂ ਨਿਆਣੇ ਨਸ਼ਿਆਂ ਤੋਂ ਦੂਰ ਜਾਣਗੇ, ਨਵੇਂ ਮੁੰਡਿਆਂ ਨੂੰ ਸੇਧ ਮਿਲੂਗੀ ਅੱਗੇ ਆਉਣ ਲਈ। ਕੋਈ ਨਾ ਕੋਈ ਲਾਲਚ ਹੋਣਾ ਚਾਹੀਦਾ ਬੱਚੇ ਨੂੰ ਆਪਣੇ ਫਿਊਚਰ ਦੇ ਅੱਗੇ ਵਧਣੇ ਵਾਸਤੇ, ਠੀਕ ਹੈ ਜੀ। ਉਸ ਦੇ ਸੰਬੰਧੀ ਅਸੀਂ ਕੁਸ਼ਤੀ ਦੰਗਲ ਕਰਵਾ ਰਹੇ ਹਾਂ। 18 ਸਾਲ ਹੋ ਗਏ ਅਸੀਂ ਕੁਸ਼ਤੀ ਦੰਗਲ ਕਰਾ। ਅਸੀਂ ਹਰੇਕ ਟੂਰਨਾਮੈਂਟ ਜਦੋਂ ਵੀ ਸਾਡਾ ਮੌਕਾ ਲੱਗਦਾ ਜਾਂ ਸਾਨੂੰ ਮਤਲਬ ਪ੍ਰਮੋਟ ਕਰਨ ਵਾਲਾ ਬੰਦਾ ਕੋਈ ਵੀ ਸਾਨੂੰ ਕਹੇ ਹੋਰ, ਅਸੀਂ ਹੋਰ ਵੀ ਅੱਗੇ ਕਰਾਵਾਂਗੇ। ਚਲੋ, ਸਾਤੋਂ ਜਿੰਨਾ ਬਣਦਾ ਸਰਦਾ ਅਸੀਂ ਕਰਦੇ ਹਾਂ, ਠੀਕ ਹੈ ਜੀ। ਹੁਣ 18 ਸਾਲ ਹੋ ਗਏ ਅਸੀਂ ਕੁਸ਼ਤੀ ਦੰਗਲ ਕਰਾ ਰਹੇ ਹਾਂ, ਲੱਖਾਂ ਰੁਪਏ ਦੇ ਇਨਾਮ ਰੱਖੇ ਜਾਂਦੇ ਜੀ ਸਾਡੇ ਕਿ ਨਹੀਂ। ਮਤਲਬ ਸਾਨੂੰ ਵੱਧ ਤੋਂ ਵੱਧ ਮੁੰਡਿਆਂ ਨੂੰ, ਨਵੇਂ ਮੁੰਡਿਆਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਅਸੀਂ ਮਤਲਬ ਕ੍ਰਿਕਟ ਵੀ ਟੂਰਨਾਮੈਂਟ ਵੀ ਪਹਿਲਾਂ ਕਰਵਾਏ ਆ, ਵਾਲੀਬਾਲ ਦੇ ਵੀ ਕਰਵਾਏ ਆ, ਹੋਰ ਅੱਗੇ ਵੀ ਸੋਚਾਂਗੇ। ਫਿਲਹਾਲ ਜੇ ਮਤਲਬ ਸਾਡੇ ਨਾਲ ਇੱਕ ਨੇ ਜੁੜੇ ਰਹਿਣਗੇ, ਸਾਡੇ ਪਿੰਡ ਵਾਸੀ ਸਾਰੇ ਸਾਥ ਦਿੰਦੇ ਸਾਡਾ।
ਸਾਡੇ ਪਿੰਡ ਦੀਆਂ ਜਿਹੜੀਆਂ ਖੇਡਾਂ ਨੇ, ਵਿਰਾਸਤੀ ਖੇਡਾਂ ਨੇ ਜੀ, ਪੇਂਡੂ ਖੇਡਾਂ ਨੇ, ਤਾਂ ਇਹਨਾਂ ਨੂੰ ਵੱਧ ਚੜ੍ਹ ਕੇ ਉੱਪਰ ਲੈ ਕੇ ਜਾਣਾ, ਕਿੰਨਾ ਮਾਣ ਮਹਿਸੂਸ ਕਰਦੇ ਹੋ?
ਬਹੁਤ ਮਾਣ ਮਹਿਸੂਸ ਹੁੰਦਾ ਜੀ, ਜਦੋਂ ਮਤਲਬ ਕਿਤੇ ਸਾਡੇ ਪਿੰਡ ਦਾ ਆਪਾਂ ਬੈਨਰ ਹੋਰਡਿੰਗ ਵਗੈਰਾ ਟੰਗਦੇ ਹਾਂ, ਸਾਨੂੰ ਬੰਦਾ ਪੁੱਛਦਾ ਹੈ ਕੋਈ ਫੋਨ ਕਰਕੇ ਜਾਂ ਫਿਰ ਵੈਸੇ ਪੁੱਛਦਾ ਵੀ ਕਦੋਂ ਆ ਵੀ ਮੇਲਾ ਤੁਹਾਡਾ, ਕਦੋਂ ਕਰਾ ਰਹੇ ਹੋ, ਕਦੋਂ ਕੁਸ਼ਤੀਆਂ ਕਰਾ ਰਹੇ ਹੋ, ਤਾਂ ਆਪਣੇ ਆਪ 'ਤੇ ਇੱਕ ਫਖਰ ਜਿਹਾ ਮਹਿਸੂਸ ਹੁੰਦਾ ਵੀ ਹਾਂ, ਅਸੀਂ ਕਿਸੇ ਯੋਗਦਾਨ ਪਾ ਰਹੇ ਹਾਂ ਨਿਆਣਿਆਂ ਨੂੰ ਨਵੀਂ ਸੇਧ ਦੇਣ ਦੇ ਵਿੱਚ।
ਜਿਹੜੇ ਨੌਜਵਾਨ ਹੈ ਜਿਵੇਂ ਨਸ਼ਿਆਂ ਦੇ ਵਿੱਚ ਜਾਂਦੇ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਹੈ ਕਿ ਇਸ ਦੀ ਖੇਡ ਦੇ ਨਾਲ ਕਿ ਬੱਚੇ ਨਸ਼ਾ ਕੰਨੀ ਤੋਂ ਦੂਰ ਜਾਂਦੇ ਨੇ?
ਬੱਚੇ ਨਸ਼ਿਆਂ ਵੱਲ ਨੂੰ ਜਾਂਦੇ ਆ ਜਦੋਂ ਬੱਚਾ ਵਿਹਲਾ ਹੁੰਦਾ ਹੈ। ਜਦ ਹੁਣ ਬੱਚਾ ਖੇਲੂਗਾ ਤਾਂ ਬੱਚੇ ਨੂੰ ਇਨਾਮ ਨਹੀਂ ਮਿਲੂਗਾ ਕੋਈ, ਤਾਂ ਬੱਚਾ ਖੇਲੂਗਾ ਹੀ ਕਾਹਤੋਂ? ਅਗਲਾ ਕਹੂਗਾ ਵੀ ਮੈਨੂੰ ਕੀ ਲੋੜ ਹੈ, ਵੀ ਮੈਂ ਵਿਹਲਾ ਸਰਦਾ, ਠੀਕ ਹੈ। ਇਸ ਕਰਕੇ ਅਸੀਂ ਇਨਾਮ ਵੀ ਤਾਂ ਹੀ ਵੱਡੇ ਰੱਖੇ ਦੇ ਆ ਵੀ ਸਾਡੋਂ ਵੱਧ ਤੋਂ ਵੱਧ ਨਿਆਣੇ ਇਹ ਚੀਜ਼ ਵੱਲ ਨੂੰ ਜਾਣ ਵੀ ਹਾਂ, ਸਾਡਾ ਫਿਊਚਰ ਵੀ ਸੇਫ ਹੋਵੇ ਅਤੇ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਚੰਗੇ ਖੇਲਣੇ ਵਾਲੇ ਬੱਚਿਆਂ ਨੂੰ ਨੌਕਰੀਆਂ ਵਗੈਰਾ ਵੀ ਦਿੱਤੀਆਂ ਜਾਣ।
ਇਸ ਉਪਰਾਲੇ ਵਿੱਚ ਸਰਕਾਰ ਦਾ ਕੋਈ ਤੁਹਾਨੂੰ ਸਹਿਯੋਗ ਮਿਲਦਾ ਹੈ?
ਨਹੀਂ, ਫਿਲਹਾਲ ਤਾਂ ਸਰਕਾਰ ਦਾ ਕੋਈ ਖਾਸ ਯੋਗਦਾਨ ਨਹੀਂ ਹੁੰਦਾ ਜੀ। ਸਾਡੇ ਪਿੰਡ ਵਾਸੀ ਰਲ ਕੇ ਸਾਰੇ ਆਪਣੇ NRI ਵੀ ਸਾਰੇ ਰਲ ਕੇ ਹੀ ਮਤਲਬ ਕਰਦੇ ਆ। ਸਾਨੂੰ ਸਰਕਾਰ ਵੱਲੋਂ ਹਜੇ ਦੀ ਘੜੀ ਜੋ ਕੋਈ ਉਹ ਨਹੀਂ ਹੁੰਦਾ।
ਇਸ ਪਿੰਡ ਦੇ ਨੌਜਵਾਨ ਜਸ਼ਨਪ੍ਰੀਤ ਸਿੰਘ ਵੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ ਤਾਂ ਉਹ ਕੀ ਕਹਿੰਦੇ ਨੇ। ਜਸ਼ਨ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਪਿੰਡ ਬਡਾਲੀ ਦੇ ਸਾਰੇ ਮੈਂਬਰਾਂ ਵੱਲੋਂ ਆਏ ਹੋਏ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ।
ਤੇ ਉਹਨਾਂ ਨੂੰ ਜੀ ਆਇਆਂ ਆਖਦਾ। ਤੇ ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਹ ਸਾਡਾ ਲਗਾਤਾਰ 18ਵਾਂ ਦੰਗਲ ਹੈ ਜੀ, ਤੇ ਇਹਦੇ ਵਿੱਚ ਝੰਡੀ ਦੀ ਕੁਸ਼ਤੀ ਉਮੇਸ਼ ਮਥੁਰਾ ਤੇ ਪ੍ਰਿੰਸ ਕੋਹਾਲੀ ਦੇ ਦਰਮਿਆਨ ਹੋਵੇਗੀ। ਤੇ ਹੋਰ ਵੀ ਵੱਖ-ਵੱਖ ਅਖਾੜਿਆਂ ਦੇ ਮੱਲ ਇੱਥੇ ਪਹੁੰਚ ਰਹੇ ਨੇ, ਜਿਵੇਂ ਕਿ ਰਾਜਾ ਪਹਿਲਵਾਨ ਅਖਾੜਾ ਚੰਡੀਗੜ੍ਹ, ਮੁੱਲਾਂਪੁਰ ਅਖਾੜਾ ਚੰਡੀਗੜ੍ਹ, ਬਾਰਨ ਅਖਾੜਾ ਗੁਰਦੇਵ ਮਲਕਪੁਰ, ਰੋਹਤਕ ਤੋਂ ਤੇ ਹੋਰ ਹਰਿਆਣੇ ਦੇ ਕਾਫੀ ਪਹਿਲਵਾਨ ਇਸ ਦੰਗਲ 'ਚ ਪਹੁੰਚ ਰਹੇ ਨੇ। ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਇਸ ਦੰਗਲ ਦੇ ਵਿੱਚ ਪਹੁੰਚ ਕੇ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਇਸ ਦੰਗਲ ਦੀ ਰੌਣਕ ਵਧਾਓ।
ਝੰਡੀ ਕਿੰਨੇ ਦੀ ਹੋਏਗੀ?
ਜਿਹੜੀ ਆਪਣੀ ਪਹਿਲੀ ਝੰਡੀ ਹੈ ਜੀ, ਉਹ 1,51,000 ਦੀ ਹੋਏਗੀ। ਹਾਂਜੀ, ਤੇ ਜਿਹਦੇ ਵਿੱਚ ਫੈਸਲਾ ਆਰ ਪਾਰ ਦਾ ਹੋਵੇਗਾ।
ਸੈਕਿੰਡ ਥਰਡ ਦਾ ਕੀ ਇਨਾਮ ਰੱਖਿਆ ਤੁਸੀਂ?
ਜਿਹੜੀ ਬੱਤਰਾ ਜੀ ਸੈਕਿੰਡ ਥਰਡ ਕੁਸ਼ਤੀ ਹੁੰਦੀ ਹੈ, ਉਹ ਅਸੀਂ ਮੌਕੇ 'ਤੇ ਹਿਸਾਬ ਨਾਲ ਪਹਿਲਵਾਨ ਦੇਖ ਕੇ ਤੇ ਜਿਹੜੇ ਅਸੀਂ ਅਖਾੜੇ ਸੱਦੇ ਹੋਏ ਨੇ, ਅਸੀਂ ਉਹ ਮੌਕੇ 'ਤੇ ਹੀ ਡਿਸਾਈਡ ਕਰਦੇ ਹਾਂ। ਲੇਕਿਨ ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਜਿਹੜੀ ਸੈਕਿੰਡ 2 ਨੰਬਰ ਤੇ 3 ਨੰਬਰ ਝੰਡੀ ਕੁਸ਼ਤੀ ਆ, ਉਹ 31,000, 21,000 ਤੇ 11,000 ਦੀ ਇਸ ਹਿਸਾਬ ਨਾਲ ਹੋਵੇਗੀ।
ਤਾਂ ਤੁਹਾਡੀ ਗੱਲਬਾਤ ਕਰਾਉਂਦੇ ਇਸ ਕਲੱਬ ਦੇ ਕੈਸ਼ੀਅਰ ਸਾਹਿਬ ਨਾਲ, ਕਿਉਂਕਿ ਕੈਸ਼ੀਅਰ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ ਆ, ਕੈਸ਼ੀਅਰ ਨੇ ਹੀ ਸਾਰਾ ਹੈਂਡਲ ਕਰਨਾ ਹੁੰਦਾ ਹੈ, ਕਿਹਨੂੰ ਪੇਮੈਂਟ ਦੇਣੀ ਹੈ, ਕੀ ਹਿਸਾਬ ਕਿਤਾਬ। ਕੈਸ਼ੀਅਰ ਸਾਹਿਬ ਨਾਲ ਗੱਲਬਾਤ ਕਰਾਉਂਦੇ ਪਹਿਲਾਂ। ਹਾਂਜੀ, ਸਤਿ ਸ਼੍ਰੀ ਅਕਾਲ ਕੈਸ਼ੀਅਰ ਸਾਹਿਬ, ਕੀ ਕਹੋਗੇ ਤੁਸੀਂ ਖੇਡਾਂ ਦੇ ਬਾਰੇ?
ਖੇਡਾਂ ਬਾਰੇ ਜੀ, ਬੱਚੇ ਸਾਡੇ ਨਾਲ ਸਾਥ ਦਿੰਦੇ ਆ ਜੀ। ਇਹ ਜਿੰਨੇ ਬੱਚੇ ਖੜ੍ਹੇ ਆ ਸਾਰੇ, ਜਦੋਂ ਵੀ ਅਸੀਂ ਬੁਲਾਉਂਦੇ ਸਾਡੇ ਨਾਲ ਲੱਗੇ ਵੇ ਆ ਜੀ। ਸਾਨੂੰ 18 ਸਾਲ ਹੋ ਗਏ ਜੀ ਕੁਸ਼ਤੀ ਦੰਗਲ ਕਰਾਉਂਦੇ ਨੂੰ। ਬਾਕੀ ਪਿੰਡ 'ਚ ਕੋਈ ਕਿਸੇ ਨੇ ਵੀ ਆ ਕੇ ਸਾਤੇ ਮਦਦ ਮੰਗੀ ਸੀ, ਉਹ ਉਹਨਾਂ ਨਾਲ ਵੀ ਜਾਂਦੇ ਆ। ਪੂਰੀ ਸਪੋਰਟ ਕਰੀਦੀ ਹੈ। ਕਿਤੇ ਕੋਈ ਸਕੂਲ 'ਚ ਲੋੜ ਹੈ, ਕਿਸੇ ਰਸਤੇ 'ਚ ਲੋੜ ਪੈਂਦੀ ਕਲੱਬ ਦੀ, ਜਿੱਦਾਂ ਗੁਰਦੁਆਰਾ ਸਾਹਿਬ 'ਚ ਲੋੜ ਪਈ ਸਾਡੀ, ਅਸੀਂ ਉੱਥੇ ਮਿੱਟੀ ਪਾਈ ਆ ਕੇ ਜੀ। ਹੋਰ ਕਿਸੇ ਦਾ ਵਿਆਹ ਸ਼ਾਦੀ ਕੁੜੀਆਂ ਦੇ ਕਰਦੇ ਆ ਜੀ, ਉਹ ਸਾਨੂੰ ਬੁਲਾਉਂਦੇ ਤਾਂ ਅਸੀਂ ਉੱਥੇ ਸ਼ਗਨ ਸਕੀਮ ਵੀ ਦੇ ਕੇ ਆਉਂਦੇ ਆ ਜੀ।
ਤੁਹਾਡੇ ਕਹਿਣ ਦਾ ਮਤਲਬ ਹੈ ਤੁਹਾਡੇ ਕਲੱਬ ਦਾ ਹਰ ਪਾਸੇ ਸਹਿਯੋਗ ਕੀਤਾ ਜਾਂਦਾ ਆ, ਕੋਈ ਨਹੀਂ, ਚਾਹੇ ਉਹ ਦੂਜਾ ਪਿੰਡ ਹੋਵੇ, ਜਿਹੜਾ ਮਰਜ਼ੀ ਪਿੰਡ ਦਾ ਤੁਹਾਡੇ ਕੋਲ ਸਹਿਯੋਗ ਮੰਗੇ, ਤੁਸੀਂ ਸਹਿਯੋਗ ਦੇ ਵਿੱਚ ਵੀ ਹਿੱਸਾ ਪਾਉਂਦੇ ਹੋ।
ਹਾਂਜੀ, ਪਾਉਂਦੇ ਆ ਜੀ। ਕੋਈ ਵੀ ਸਾਨੂੰ ਕਹਿ ਦੇ ਤਾਂ ਅਸੀਂ ਮਦਦ ਕਰਨ ਲਈ ਹਰ ਟਾਈਮ ਤਿਆਰ ਹਾਂ ਜੀ।
ਤਾਂ ਬਾਈ, ਤੁਸੀਂ ਕੀ ਕਹੋਗੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਹੁਤ ਵਧੀਆ ਟੀਮ ਹੈ ਜੀ ਇਹਨਾਂ ਦੀ, ਨੌਜਵਾਨ ਨਾਲ ਜੁੜੇ ਹੋਏ ਹੈ, ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਜੋ ਵੀ ਪਿੰਡ 'ਚ ਕੰਮ ਹੁੰਦਾ, ਬਹੁਤ ਵਧੀਆ ਤਰੀਕੇ ਨਾਲ ਕਰਦੇ ਆ ਜੀ। ਅੱਗੇ ਵੀ ਆਸ ਹੈ ਜੀ ਵੀ ਇਸ ਤਰ੍ਹਾਂ ਹੀ ਕੰਮ ਚੱਲੀ ਜਾਊਗਾ ਜੀ। ਐਤਕੀ 18ਵਾਂ ਮੇਲਾ ਜੀ, ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ।
ਤੁਹਾਡੇ ਇਸ ਪਿੰਡ ਦੇ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਉਂਦੇ ਆ, ਜਿਨ੍ਹਾਂ ਦੇ ਕਰਕੇ ਨੌਜਵਾਨ ਅੱਗੇ ਕੁਸ਼ਤੀ ਦੇ ਵਿੱਚ ਆ ਰਹੇ ਨੇ, ਨਵੀਂ ਪੀੜ੍ਹੀ ਅੱਗੋਂ ਹਿੱਸਾ ਪਾ ਰਹੀ ਹੈ। ਹਾਂਜੀ ਬਾਈ, ਕੀ ਨਾਮ ਹੈ?
ਹਰਕਿਰਤ ਸਿੰਘ।
ਤੁਸੀਂ ਕੀ ਕਹੋਗੇ ਕੁਸ਼ਤੀ ਦੇ ਬਾਰੇ?
ਕੁਸ਼ਤੀ ਦੰਗਲ 'ਚ ਬਹੁਤ ਵਧੀਆ ਸਹਿਯੋਗ ਹੈ ਜੀ, ਤੇ ਨਸ਼ੇ ਪੱਤੇ ਤੋਂ ਨੌਜਵਾਨ ਜਿਹੜੀ ਪੀੜ੍ਹੀ ਆ ਦੂਰ ਰਹਿੰਦੀ ਹੈ ਜੀ। ਤੇ ਨਾਲ ਸਾਡੇ ਪਿੰਡ ਦੇ ਜਿਹੜੇ ਨਵੇਂ ਯੂਥ ਕਲੱਬ ਹੈ ਜੀ, ਉਹ ਪੁਰਾਣੇ ਕਲੱਬ ਦੇ ਨਾਲ ਜੁੜ ਕੇ ਬਹੁਤ ਵਧੀਆ ਉਪਰਾਲਾ ਕਰ ਰਹੇ ਜੀ।
ਤਾਂ ਨਵੇਂ ਮੁੰਡਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਵੇਂ ਮੁੰਡਿਆਂ ਨੂੰ ਇਹ ਕਹਿਣਾ ਚਾਹੁੰਦੇ ਕਿ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੋ, ਨਸ਼ੇ ਪੱਤੇ ਤੋਂ ਦੂਰ ਰਹਿਣ ਜੀ।
ਸ਼ਿਫਟ ਬੱਤਰਾ ਜੀ।
ਜਿਵੇਂ ਤੁਸੀਂ ਦੇਖਿਆ ਕਿ ਨੌਜਵਾਨਾਂ ਦਾ ਵੀ ਪੂਰਾ ਸਹਿਯੋਗ ਮਿਲਿਆ ਹੈ। ਨੌਜਵਾਨਾਂ ਦਾ ਕਹਿਣਾ ਹੈ ਕਿ ਨਸ਼ਿਆਂ ਤੋਂ ਦੂਰ ਹਟ ਕੇ ਕਿ ਸਾਨੂੰ ਆਪਣੇ ਖੇਡਾਂ ਕੰਨੀ ਧਿਆਨ ਦੇਣਾ ਚਾਹੀਦਾ ਹੈ। ਕਿਤੇ ਨਾ ਕਿਤੇ ਇੱਕ ਜਿਵੇਂ ਅੱਜ ਕੱਲ੍ਹ ਸਾਡੇ ਬਜ਼ੁਰਗ ਨੇ, ਬਜ਼ੁਰਗਾਂ ਦਾ ਵੀ ਬਹੁਤ ਵੱਡਾ ਸਹਿਯੋਗ ਜਾਂਦਾ ਹੈ, ਕਿਉਂਕਿ ਇਹਨਾਂ ਨੇ ਹਰ ਇੱਕ ਚੀਜ਼ ਦੇਖੀ ਹੁੰਦੀ ਹੈ। ਇਹਨਾਂ ਦਾ ਹੱਥ ਜਦੋਂ ਕਲੱਬ ਦੇ ਉੱਤੇ ਆਉਂਦਾ ਤਾਂ ਵੱਧ ਚੜ੍ਹ ਕੇ ਹੋਰ ਹਿੱਸਾ ਪਾਉਂਦੇ ਨੇ। ਤਾਂ ਬਜ਼ੁਰਗਾਂ ਨਾਲ ਗੱਲਬਾਤ ਕਰਾਉਂਦੇ ਹਾਂ ਤਾਂ ਕੀ ਕਹਿੰਦੇ ਨੇ। ਹਾਂਜੀ ਬਜ਼ੁਰਗ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਸ਼ਮਸ਼ੇਰ ਸਿੰਘ, ਲੰਬੜਦਾਰ, ਪਿੰਡ ਬਡਾਲੀ।
ਤਾਂ ਬਾਈ ਜੀ, ਕੀ ਕਹੋਗੇ ਤੁਸੀਂ?
ਕਹੂੰਗੇ ਜਿਸ ਦਿਨ ਦੇ ਸਾਡੇ ਨੌਜਵਾਨ ਮੁੰਡੇ ਸਾਡੇ ਨਾਲ ਸ਼ੁਰੂ ਹੋਏ ਆ 18-17 ਸਾਲ ਤੋਂ, ਜੋ ਵੀ ਪਿੰਡ ਦਾ ਕੰਮ ਮਾੜਾ ਚੰਗਾ ਸਾਰਾ ਜੋ ਕਰਿਆ ਅਸੀਂ, ਸਾਰਾ ਸਫਾਈ ਪਿੰਡ ਦੀ, ਮਿੱਟੀ, ਰਸਤੇ ਇਹਦੇ ਨਾਲ ਚੱਲ ਕੇ ਹੋਏ ਸਾਰਾ ਕੁਛ। ਜਿਸ ਕਰਕੇ ਪਹਿਲਾਂ ਬਜ਼ੁਰਗ ਸਿਆਣੇ ਹੋ ਗਏ, ਹੁਣ ਇਹ ਨੌਜਵਾਨਾਂ ਸਾਨੂੰ ਬਹੁਤ ਸਾਥ ਮਿਲ ਰਿਹਾ, ਨਾ ਕਿ ਸਰਕਾਰ ਦੀ ਵੀ ਲੋੜ ਨਹੀਂ ਪੈ ਰਹੀ ਜਦ ਤੱਕ ਨੌਜਵਾਨ ਸਾਡੇ ਨਾਲ।
ਬੜੀ ਵੱਡੀ ਗੱਲ ਕਹਿ ਰਹੇ ਹੋ ਕਿ ਨੌਜਵਾਨਾਂ ਦਾ ਹਿੱਸਾ ਮਿਲਿਆ ਆ ਕਿ ਸਰਕਾਰ ਦੀ ਵੀ ਲੋੜ ਨਹੀਂ ਹੈ, ਨਹੀਂ ਤਾਂ ਜ਼ਿਆਦਾਤਰ ਸਰਕਾਰ ਕੋਲ ਲੋਕੀ ਕੁਛ ਨਾ ਕੁਛ ਮੰਗਦੇ ਰਹਿੰਦੇ ਆ।
ਨਹੀਂ, ਅੱਜ ਤੱਕ ਸਰਕਾਰ ਤੋਂ ਅਸੀਂ ਕੁਛ ਨਹੀਂ ਮੰਗਿਆ। ਤਕਰੀਬਨ ਤਕਰੀਬਨ ਅਸੀਂ 5-4 ਲੱਖ ਰੁਪਇਆ ਸਾਲ 'ਚ ਆਪਣੇ ਪਿੰਡ 'ਚ ਲਾਏ। 18 ਸਾਲ ਤੋਂ ਕੰਮ ਦਾ ਭਲਾ ਮੇਲਾ ਚੱਲ ਰਿਹਾ, ਜਦ ਤੋਂ ਚੱਲ ਰਿਹਾ। ਬਾਕੀ ਹੋਰ ਕੰਮ, ਛੋਟੇ ਮੋਟੇ ਕੰਮ ਸਾਰੇ ਅਸੀਂ ਆਪ ਹੀ ਕਰਦੇ।
ਬਾਈ, ਤੁਸੀਂ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਸਾਡੇ ਪਿੰਡ ਤਕਰੀਬਨ ਪਿੱਛੇ 17-18 ਸਾਲਾਂ ਤੋਂ ਕੁਸ਼ਤੀ ਦੰਗਲ ਹੋ ਰਿਹਾ, ਜਿਸ ਦੇ ਵਿੱਚ ਸਾਰੇ ਹੀ ਨਗਰ ਦਾ ਬਹੁਤ ਵਧੀਆ ਯੋਗਦਾਨ ਹੁੰਦਾ ਹੈ। ਤੇ ਬਾਕੀ ਸਾਡੇ ਜਿਹੜੇ ਬਾਹਰ NRI ਵੀਰ ਨੇ, ਬਾਹਰ ਬੈਠੇ ਨੇ, ਉਹ ਵੀ ਕੁਸ਼ਤੀ ਦੰਗਲ ਵਿੱਚ ਬਹੁਤ ਵੱਧ ਚੜ੍ਹ ਕੇ ਸਾਡਾ ਸਾਥ ਦਿੰਦੇ ਨੇ। ਬਾਕੀ ਸਭ ਤੋਂ ਜ਼ਿਆਦਾ ਜਿਹੜੇ ਆਂਢ ਗੁਆਂਢ ਦੇ ਲੋਕ ਨੇ, ਪੰਚ ਸਰਪੰਚ ਨੇ, ਉਹ ਵੀ ਸਾਡੀ ਕੁਸ਼ਤੀ ਦੰਗਲ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦੇ ਆ। ਅਸੀਂ ਚਾਹੁੰਦੇ ਹਾਂ ਕਿ ਨਵੇਂ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਇਹ ਬਹੁਤ ਵੱਡਾ ਉਪਰਾਲਾ ਹੈ ਕਲੱਬ ਵੱਲੋਂ, ਤੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਕੰਮਾਂ ਵਿੱਚ ਥੋੜ੍ਹਾ ਬਹੁਤਾ ਬੱਚਿਆਂ ਦੇ ਵਾਸਤੇ ਯੋਗਦਾਨ ਜ਼ਰੂਰ ਪਾਉਣ।
ਬਾਈ ਜੀ, ਤੁਸੀਂ ਥੋੜ੍ਹਾ ਜਿਹਾ ਟਾਈਮ ਦੱਸ ਦਿਓ, ਕਦੋਂ ਸ਼ੁਰੂ ਹੋਏਗੀ ਕੁਸ਼ਤੀ, ਕਿੰਨੇ ਵਜੇ ਸ਼ੁਰੂ ਹੋਣੀ ਹੈ, ਬਸ ਟਾਈਮ ਦੱਸ ਦਿਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਸ਼ਤੀ ਤਾਂ ਜੀ 4 ਤੋਂ 6-7 ਵਜੇ ਤੱਕ ਚੱਲੂਗੀ। ਬਾਕੀ ਆਪਣਾ ਪ੍ਰੋਗਰਾਮ ਇੱਕ ਪੁਆਧੀ ਅਖਾੜਾ ਪੁਰਾਣਾ ਵਿਰਸਾ ਏ, ਉਹ ਚੱਲੂਗਾ 12 ਵਜੇ ਤੋਂ। ਹੋਰ ਵੀ ਆਪਣਾ ਬੱਚਿਆਂ ਨੂੰ ਜੇ ਕਬੱਡੀ ਦੇ ਬੁਲਾਏ ਵੇ ਛੋਟੇ ਬੱਚੇ ਉਤਸ਼ਾਹ ਕਰਨ ਵਾਸਤੇ, ਨਿਆਣੇ ਕਮੈਂਟ ਕਰਦੇ ਆ, ਉੱਦਾਂ ਦਾ ਅਸੀਂ ਉਪਰਾਲੇ ਕਰ ਰਹੇ ਹਾਂ ਜੀ, ਬੱਚਿਆਂ ਨੂੰ ਸੇਧ ਮਿਲੇਗੀ।
30/8/2024 ਦਿਨ ਸ਼ੁੱਕਰਵਾਰ 12 ਵਜੇ ਪਿੰਡ ਦੇ ਵਿੱਚ ਪੁਆਧੀ ਅਖਾੜਾ ਵੀ ਲੱਗਿਆ ਜਾਏਗਾ, ਤਾਂ ਇਸ ਤੇ ਕੁਸ਼ਤੀਆਂ ਦਾ ਪ੍ਰੋਗਰਾਮ ਵੀ ਹੋਏਗਾ। ਤਾਂ ਕਲੱਬ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ, ਹੁੰਮ ਹੁਮਾ ਕੇ ਸਾਰੇ ਜਾਣੇ ਇੱਥੇ ਪਹੁੰਚੋ ਤੇ ਕਲੱਬ ਦੀ ਸ਼ਾਨ ਵਧਾਓ ਤੇ ਮੇਲੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓ। ਇਹ ਸੀ ਅੱਜ ਦੀ ਖਾਸ ਰਿਪੋਰਟ। ਕੈਮਰਾਮੈਨ ਪ੍ਰੀਤਇੰਦਰ ਮੋਹਨ ਭੱਟੀ ਦੇ ਨਾਲ ਤਰਨਜੀਤ ਬੱਤਰਾ। ਧੰਨਵਾਦ।